Baba Nanak, ਰਚਨਾ ਭਾਗ ਸਿੰਘ ਸੱਜਣ। Baba Nanak ਸਭ ਨੇ ਤੱਕਿਆ, ਕਿਸੇ ਨੇ ਮੱਝਾਂ ਚਾਰਦਾ ਤੱਕਿਆ, ਕਿਸੇ ਨੇ ਪਾਪੀ ਤਾਰਦਾ ਤੱਕਿਆ, ਕਿਸੇ ਨੇ ਪਾਂਧੇ ਘੇਰਦਾ ਤੱਕਿਆ, ਕਿਸੇ ਨੇ ਮੱਕੇ ਫੇਰਦਾ ਤੱਕਿਆ, ਕਿਸੇ ਨੇ ਬਾਣੀ ਗਾਉਂਦਾ ਤੱਕਿਆ ਤੇ ਕਿਸੇ ਨੇ ਅਰਸ਼ ਉਡਾਰੀ ਲਾਉਂਦਾ ਤੱਕਿਆ, ਤੇਰਾਂ ਤੇਰਾਂ ਪਾਉਂਦਾ ਤੱਕਿਆ, ਵੜ ਵੇਈਂ ਵਿੱਚ ਨਹਾਉਂਦਾ ਤੱਕਿਆ। ਪਰ ਮੈਂ ਬੰਦੀਖਾਨੇ ਅੰਦਰ ਚੱਕੀ ਪਿਆ ਚਲਾਉਂਦਾ ਤੱਕਿਆ। ਰਾਜੇ ਸ਼ੀਂਹ ਮੁਕੱਦਮ ਕੁੱਤੇ ਲੋਕਾਂ ਨੂੰ ਦਰਸਾਉਂਦਾ ਤੱਕਿਆ। ਪਰਜਾ ਕੋਹਣ ਕਸਾਈ ਰਾਜੇ ਇੱਧਰ ਹੋਕਾ ਲਾਉਂਦਾ ਤੱਕਿਆ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਬਾਬਰ ਨੂੰ ਫਰਮਾਉਂਦਾ ਤੱਕਿਆ। ਹੈਂਕੜਬਾਜ਼ ਨਿਵਾਉਂਦਾ ਤੱਕਿਆ, ਕਿਰਤ ਨੂੰ ਸਦਾ ਸਰਾਹੁੰਦਾ ਤੱਕਿਆ। ਪੇਟੂ ਚੋਰ ਪਖੰਡੀ ਪਾਪੀ ਹਰ ਥਾਂ ਅੱਗੇ ਲਾਉਂਦਾ ਤੱਕਿਆ। ਵਿੱਦਿਆ ਦੇ ਭੰਡਾਰੇ ਖੋਹ ਕੇ ਲੋਕਾਂ ਨੂੰ ਵਰਤਾਉਂਦਾ ਤੱਕਿਆ। ਕੂੜ ਕੁਫਰ ਦਾ ਕੱਟੜ ਵੈਰੀ ਹਰ ਥਾਂ ਸੱਚ ਸੁਣਾਉਂਦਾ ਤੱਕਿਆ। ਨੀਚਾਂ ਤੋਂ ਵੀ ਨੀਵਾਂ ਹੋ ਕੇ ਨੀਚਾਂ ਨੂੰ ਸਤਿਕਾਰਦਾ ਤੱਕਿਆ। ਲਾਲੋ ਦੇ ਟੇਸੇ ਦਾ ਆਸ਼ਿਕ ਭਾਗੋ ਨੂੰ ਦੁਰਕਾਰਦਾ ਤੱਕਿਆ।